ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜੀ ਮਾਰਨਿੰਗ ਦਾ ਟਾਈਮ ਹੈਗਾ ਤੇ ਆਪਾਂ ਉੱਠ ਚੁੱਕੇ ਹਾਂ ਧਾਰਾਂ ਕੱਢਣ ਵਾਸਤੇ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਧੁੰਦ ਦਾ ਹਾਲ ਕਿੰਨਾ ਮੰਦਾ ਹੋਇਆ ਪਿਆ, ਕਿੰਨੀ ਜ਼ਿਆਦਾ ਠੰਡ ਹੈ। ਤੁਹਾਨੂੰ ਦਿਖਦੀ ਆਪਣੀ ਬਾਹਰ ਵਾਲੀ ਨੇਮ ਨਹੀਂ ਦਿਖਦੀ ਨਾ, ਕਿਉਂਕਿ ਜਿੰਨਾ ਦਿਖਣ ਦੇ ਤੁਹਾਨੂੰ ਸਾਰਾ ਪਰਾਲੀ ਦਾ ਧੂੰਆਂ ਹੈਗਾ। ਤੇ ਬਹੁਤ ਹੀ ਜ਼ਿਆਦਾ ਮਤਲਬ ਘਰ ਹੀ ਨਹੀਂ ਆਪਾਂ ਨੂੰ ਆਪਣੇ ਕਮਰੇ ਦੀਦੇ ਸੀਗੇ। ਜੇ ਆਪਾਂ ਕੱਚੇ ਵਿਹੜੇ 'ਚ ਖੜ੍ਹਦੇ ਹਾਂ ਤਾਂ ਉੱਧਰਲਾ ਘਰ ਨਹੀਂ ਦੀਦਾ ਸੀ ਆਪਾਂ ਨੂੰ। ਤੇ ਬਾਕੀ ਤੁਸੀਂ ਆਹ ਗਲੀ ਦੇ ਵਿੱਚ ਹਾਲ ਵੇਖ ਸਕਦੇ ਹੋ। ਹੁਣ ਆਪਾਂ ਤੁਹਾਨੂੰ ਹਾਤੇ 'ਚ ਵੀ ਲੈ ਕੇ ਜਾਂਦੇ ਹਾਂ। ਤੇ ਬਾਕੀ ਤੁਸੀਂ ਵੇਖ ਸਕਦੇ ਹੋ ਧੁੰਦ ਦਾ ਹਾਲ ਬਹੁਤ ਮੰਦਾ ਹੋਇਆ ਪਿਆ। ਤੇ ਠੰਡ ਵੀ ਸਵੇਰੇ ਬਹੁਤ ਜ਼ਿਆਦਾ ਹੁੰਦੀ ਹੈ, ਲੇਕਿਨ ਦੁਪਹਿਰ ਤੱਕ ਜਿਹੜੀ ਆ ਧੁੰਦ ਹੁੰਦੀ ਆ ਮਤਲਬ ਗਾਇਬ ਹੋ ਜਾਂਦੀ ਹੈ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਹਾਤੇ ਦੇ ਵਿੱਚ ਆਪਾਂ ਨੂੰ ਉਹ ਪਰਲਾ ਗੇਟ ਨਹੀਂ ਦਿਖਣ ਡਿਆ ਜਿਹੜਾ ਉੱਧਰ ਹੁੰਦਾ ਆਪਣੀ ਦੂਜੀ ਸਾਈਡ ਵਾਲੇ ਬੰਨੇ, ਜਿੱਧਰ ਆਪਾਂ ਗੋਹਾ ਸੁੱਟ ਕੇ ਆਉਂਦੇ ਹੁੰਦੇ ਹਾਂ, ਉਹ ਗੇਟ ਨਹੀਂ ਦਿਖਣ ਡਿਆ। ਇੰਨੀ ਜ਼ਿਆਦਾ ਮਤਲਬ ਧੁੰਦ ਹੈਗੀ ਆ। ਤੇ ਜੀ ਉੱਧਰ ਆਪਾਂ ਧਾਰਾਂ ਕੱਢ ਕੇ ਵਾਪਿਸ ਆ ਚੁੱਕੇ ਸੀਗੇ। ਤੇ ਇੱਥੇ ਦਾਦੀ ਜੀ ਕਰਨ ਦੇ ਝਾੜੂ ਲਾਉਂਦੇ ਨੇ, ਅੰਦਰਾਂ 'ਚੋਂ ਝਾੜੂ ਕੱਢ ਦਿੱਤਾ ਹੈਗਾ ਏ। ਹੁਣ ਇੱਥੇ ਕੱਢਣ ਤੋਂ ਬਾਅਦ ਜਿਹੜੇ ਬਾਹਰਲੇ ਦੋ ਥੜੇ ਹੈਗੇ ਉੱਥੋਂ ਝਾੜੂ ਕੱਢ ਦੇਣਗੇ ਤੇ ਮੰਮੀ ਜੀ ਕਿਚਨ ਦੀ ਕਲੀਨਿੰਗ ਕਰ ਦੇਣਗੇ। ਤੇ ਨਰਮਾ ਆਪਣਾ ਜਿਹੜਾ ਹੈਗਾ ਉਹ ਆਪਾਂ ਕੰਪਲੀਟ ਕਰ ਲਿੱਤਾ ਏ। ਹੁਣ ਆਪਾਂ ਡੇਲੀ ਵਲੌਗਸ ਨੂੰ ਅਪਲੋਡ ਕਰਿਆ ਕਰਾਂਗੇ।
ਬਾਕੀ ਹੁਣ ਠੰਡ ਦਾ ਤਾਂ ਐਵੇਂ ਹੀ ਰਹੂਗਾ, ਦਿਨ ਬ ਦਿਨ ਜਿਹੜੀ ਠੰਡ ਹੈਗੀ ਉਹ ਵੱਧਦੀ ਰਹੂਗੀ। ਅਤੇ ਜੀ ਚਲੋ ਜੀ, ਹੁਣ ਆਪਾਂ ਚਾਹ ਬਣਾ ਕੇ ਅਤੇ ਪੀਂਦੇ ਹਾਂ, ਫਿਰ ਉਸ ਤੋਂ ਬਾਅਦ ਕਰਾਂਗੇ ਕਿਚਨ ਦੀ ਕਲੀਨਿੰਗ ਅਤੇ ਫਿਰ ਲਾਵਾਂਗੇ ਰੋਟੀਆਂ, ਕਿਉਂਕਿ ਦਿਨ ਬਹੁਤ ਛੋਟੇ ਹੁੰਦੇ ਨੇ ਅਤੇ ਪਤਾ ਹੀ ਨਹੀਂ ਲੱਗਦਾ ਦਿਨ ਕਦੋਂ ਲੰਘ ਜਾਂਦਾ ਕੰਮ ਨਿਬੇੜਦੇ ਨਿਬੇੜਦੇ। ਅਤੇ ਅੱਜ ਆਪਾਂ ਕੱਪੜੇ ਵੀ ਧੋਣੇ ਆ ਅਤੇ ਲੱਗਦਾ ਨਹੀਂ ਇਸ ਹਿਸਾਬ ਨਾਲ ਜਿਵੇਂ ਧੁੰਦ ਹੈ, ਧੁੱਪ ਨਿਕਲੇਗੀ ਅੱਜ। ਅਤੇ ਜੀ ਇੱਥੇ ਆਪਾਂ ਲਾ ਲੈਂਦੇ ਹੈਗੇ ਹਾਂ ਰੋਟੀਆਂ, ਸਬਜ਼ੀ ਆਪਣੀ ਰਾਤ ਵਾਲੀ ਹੈਗੀ ਸੀਗੀ। ਅਤੇ ਜੇ ਕੋਈ ਚੈਨਲ 'ਤੇ ਨਵਾਂ ਹੈ ਜਾਂ ਫਿਰ ਸਾਡੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਿਹਾ ਹੈ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਆ ਜਾਵੇ। ਅਤੇ ਆਪਾਂ ਇੱਥੇ ਲੱਕ 'ਤੇ ਪਟਾ ਲਾਇਆ ਹੋਇਆ, ਜੇ ਤੁਹਾਨੂੰ ਦਿਖਦਾ ਹੋਵੇ ਤਾਂ, ਕਿਉਂਕਿ ਕੱਲ੍ਹ ਪਰਸੋਂ ਤੋਂ ਆਪਣਾ ਜਿਹੜਾ ਲੱਕ ਹੈਗਾ ਬਹੁਤ ਜ਼ਿਆਦਾ ਦੁਖੀ ਜਾਂਦਾ, ਇਸੇ ਕਰਕੇ ਆਪਾਂ ਲਾਇਆ। ਦੁਖਣ ਤੇ ਵੈਸੇ ਕੱਲ੍ਹ ਪਰਸੋਂ ਦਾ ਦਿਆ, ਲੇਕਿਨ ਇੰਨਾ ਜ਼ਿਆਦਾ ਨਹੀਂ ਸੀਗਾ, ਇਸੇ ਕਰਕੇ ਆਪਾਂ ਕੰਮ ਦੇ ਵਿੱਚ ਕੀ ਕੀਤਾ, ਮਹਿਸੂਸ ਨਹੀਂ ਕੀਤਾ ਇੰਨਾ ਲੱਕ ਨੂੰ, ਲੇਕਿਨ ਅੱਜ ਜ਼ਿਆਦਾ ਦੁਖਣ ਦਿਆ ਠੰਡ ਦੇ ਕਰਕੇ। ਸੋ ਇਸੇ ਕਰਕੇ ਆਪਾਂ ਪਟਾ ਲਾ ਰੱਖਿਆ ਤਾਂ ਕਿ ਜਿਹੜੀ ਕੰਮ ਕਰਦੇ ਕਰਦੇ ਆਪਾਂ ਨੂੰ ਰਾਹਤ ਮਿਲ ਜਾਵੇ ਲੱਕ ਤੋਂ।
ਤੇ ਜੀ ਹੁਣ ਆਪਾਂ ਇੱਥੇ ਕੀਤਾ ਸੀ, ਜਿਹੜੇ ਭਾਂਡੇ ਹੈਗੇ ਸੀਗੇ ਉਹ ਵੀ ਮਾਂਜ ਲਿੱਤੇ ਨੇ ਰੋਟੀਆਂ ਵਾਲੇ, ਤੇ ਜਿਹੜੇ ਕੱਪੜੇ ਸੀਗੇ ਉਹ ਆਪਾਂ ਭਾਂਡੇ ਮਾਂਜਦੇ ਮਾਂਜਦੇ ਕੀ ਕੀਤਾ, ਮਸ਼ੀਨ ਦੇ ਵਿੱਚ ਪਾਤੇ ਸੀਗੇ। ਤੇ ਜਿਹੜੇ ਕੱਪੜੇ ਸੀਗੇ ਉਹ ਆਪਣੇ ਧੋਪੇ ਸੀ, ਫਿਰ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸੁਕਾ ਤੇ ਸੀਗੇ, ਨਿਚੋੜਤੇ ਸੀ। ਤੇ ਹੁਣ ਆਪਾਂ ਇਹਨਾਂ ਨੂੰ ਕੀ ਕਰਾਂਗੇ, ਸੁੱਕਣੇ ਪਾ ਦਾਂਗੇ। ਧੁੰਦ ਥੋੜ੍ਹੀ ਜਿਹੀ ਘੱਟ ਹੋਈ ਹੈ, ਲੇਕਿਨ ਸੂਰਜ ਸਾਰਜ ਨਹੀਂ ਨਿਕਲਿਆ ਗਾ, ਉਹ ਬੱਦਲਾਂ ਦੇ ਪਿੱਛੇ ਹੀ ਹੈ ਹਜੇ।
ਲੇਕਿਨ ਕੀ ਪਤਾ ਹਵਾ ਦੇ ਨਾਲ ਸੁੱਕ ਜਾਣ। ਵੈਸੇ ਤੇ ਆਪਾਂ ਜਦੋਂ ਡਰਾਇਰ 'ਚ ਸੁਕਾ ਲੈਂਦੇ, ਥੋੜ੍ਹੇ ਬਹੁਤੇ ਹੀ ਗਿੱਲੇ ਹੁੰਦੇ ਨੇ, ਹੋ ਸੁੱਕ ਜਾਣਗੇ ਹਵਾ ਦੇ ਨਾਲ ਹੀ। ਲੇਕਿਨ ਕੱਪੜੇ ਵੀ ਉਹੀ ਸੁੱਕਦੇ ਨੇ ਜਿਹੜੇ ਪਤਲੇ ਹੁੰਦੇ ਨੇ, ਜਿਵੇਂ ਟਾਵਲ ਹੋ ਗਿਆ ਜਾਂ ਫਿਰ ਕੋਈ ਲੋਅਰ ਹੋ ਗਿਆ, ਹੈ ਨਾ, ਟਰਾਊਜ਼ਰ ਹੋ ਗਿਆ, ਉਹ ਛੇਤੀ ਨਹੀਂ ਸੁੱਕਦੇ ਹੁੰਦੇ ਕਿਉਂਕਿ ਉਹ ਮੋਟੇ ਹੁੰਦੇ ਆ ਅਤੇ ਉਹਨਾਂ ਨੂੰ ਪ੍ਰੋਪਰ ਧੁੱਪ ਚਾਹੀਦੀ ਹੁੰਦੀ ਸੁੱਕਣ ਨੂੰ। ਇਸੇ ਕਰਕੇ ਫਿਰ ਆਪਾਂ ਨਾ ਸਾਰੇ ਕੱਪੜੇ ਨੂੰ ਜ਼ਿਆਦਾ ਦੇਰ ਤੱਕ ਬਾਹਰ ਰੱਖ। ਅਤੇ ਜੀ ਸ਼ਾਮ ਦਾ ਟਾਈਮ ਹੈਗਾ ਏ ਅਤੇ ਇੱਥੇ ਆਪਾਂ ਕਰਾਂਗੇ ਗੋਭੀ ਦੀ ਸਬਜ਼ੀ ਬਣਾਵਾਂਗੇ। ਅਤੇ ਦਾਦੀ ਜੀ ਘਰੇ ਹੈ ਨਹੀਂ ਗੇ, ਉਹ ਰਿਸ਼ਤੇਦਾਰੀ 'ਚ ਕਿਤੇ ਗਏ ਹੋਏ ਨੇ, ਅਤੇ ਇਸੇ ਕਰਕੇ ਹੁਣ ਆਪਾਂ ਕਰਾਂਗੇ ਸਬਜ਼ੀ ਦੀ ਤਿਆਰੀ ਸ਼ੁਰੂ ਕਰ ਦਿੰਦੇ ਹੁਣ ਤੋਂ ਹੀ। ਅਤੇ ਇੱਥੇ ਹੁਣ ਕੱਟਣ ਲੱਗ ਗਏ ਹੈਗੇ ਆਪਾਂ ਗੋਭੀ, ਅਤੇ ਗੋਭੀ ਜਿਹੜੀ ਹੈਗੀ ਆਪਾਂ ਬਣਾ ਕੇ ਚੱਲ ਜਾਵਾਂਗੇ ਧਾਰ ਕੱਢਣ ਵਾਸਤੇ, ਕਿਉਂਕਿ ਧਾਰ ਕੱਢਣੀ ਵੀ ਜ਼ਰੂਰੀ ਹੈ, ਫਿਰ ਡੇਅਰੀ ਟੱਪ ਜਾਂਦੀ ਹੈਗੀ ਹੈ। ਅਤੇ ਧਾਰ ਕੱਢ ਕੇ ਆਉਣ ਤੋਂ ਬਾਅਦ ਆਪਾਂ ਆਂਟੀ ਜੀ ਨੂੰ ਦੁੱਧ ਪਾ ਦਾਂਗੇ, ਫਿਰ ਆਪਾਂ ਗੁਰਦੁਆਰੇ ਜਾਵਾਂਗੇ, ਉਹ ਆਣ ਕੇ ਫਿਰ ਆਪਾਂ ਲਾ ਲਾਂਗੇ ਰੋਟੀਆਂ। ਅਤੇ ਅੱਜ ਦੇ ਵਲੋਗ 'ਚ ਇੰਨਾ ਹੀ। I hope ਕਿ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ। ਜੇ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ ਤੇ ਤੁਸੀਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ। ਮਿਲਦੇ ਹਾਂ ਕਿਸੇ ਨਵੇਂ ਵੀਡੀਓ ਨਾਲ, ਤਬ ਤੱਕ ਕੇ ਲਈ okay, good bye, safe your home and take care.